ਜਿਹੜੀ ਆਪਾਂ ਗੱਲ ਕਰਦੇ ਆਂ ਵੀ ਮੈਂਡੇਟ ਪੰਜਾਬ ਦੇ ਲੋਕਾਂ ਨੇ, ਜੇ ਆਪਾਂ ਇੱਕ ਲੈਵਲ ਤੇ ਦੇਖੀਏ ਤੇ ਕਿਸੇ ਪਾਰਟੀ ਨੂੰ ਵੀ ਨਹੀਂ ਦਿੱਤਾ, ਪਰ ਦਿੱਤਾ ਨਾਲ ਇਹ ਵੀ। ਤੁਸੀਂ ਰੇਸ਼ੋ ਪ੍ਰੋਪੋਰਸ਼ਨ ਦੇਖੋ, ਤੁਸੀਂ ਜਦੋਂ ਆਪਾਂ ਰੇਸ਼ੋ ਦੀ ਗੱਲ ਕਰਾਂਗੇ ਨਾ ਬਈ ਆਪ ਨੂੰ ਕਿੰਨੇ ਪਰਸੈਂਟ ਤੇ ਕਾਂਗਰਸ ਨੂੰ ਕਿੰਨੇ ਪਰਸੈਂਟ ਵੋਟਾਂ ਨੇ, ਸੀਟਾਂ, ਤੇ ਤੁਸੀਂ ਖਡੂਰ ਸਾਹਿਬ ਤੇ ਫਰੀਦਕੋਟ ਦੇਖੋ, ਜਦੋਂ ਉਧਰ ਨਿਗਾਹ ਮਾਰੋਗੇ ਉੱਥੇ ਸੀਨ ਹੋਰ ਹੈ ਦੋਵਾਂ ਸੀਟਾਂ ਤੇ।
ਜੀ।
ਜੇ ਉਹ ਸੀਨ ਉਵੇਂ ਕੰਪੈਰੀਜ਼ਨ ਕੰਪੈਰੀਜ਼ਨ ਕਰਨਾ, ਦੋ ਹੀ ਕੈਂਡੀਡੇਟ ਹੈ ਨਾ, ਇੱਕ ਇੱਕ ਹੈਗੇ, ਬਾਕੀ ਤਾਂ ਪਾਰਟੀਆਂ। ਜਦੋਂ ਰੇਸ਼ੋ ਪ੍ਰੋਪੋਰਸ਼ਨ ਦੇ ਵਿੱਚ ਕੰਪੇਅਰ ਕਰੋਗੇ ਲਿਆ ਕੇ ਤੁਸੀਂ, ਤੁਹਾਨੂੰ ਪਿਕਚਰ ਕਲੀਅਰ ਹੋ ਜਾਂਦੀ ਹੈ ਕਿ ਪੰਜਾਬ ਕਿੱਥੇ ਖੜਾ, ਕਿੱਥੇ ਹੈ। ਇੱਕ ਤਰੀਕਾ ਆਪਣਾ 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 ਕੰਪੇਅਰ ਕਰਨ ਦਾ।
ਨਹੀਂ ਨਹੀਂ, ਤੁਹਾਡਾ ਮਤਲਬ ਹੈ ਕਿ ਜਿਹੜਾ ਇਹ ਫਤਵਾ ਹੈ, ਪੰਜਾਬ ਦੇ ਲੋਕਾਂ ਨੇ ਇਹ ਫਤਵਾ ਜਿੱਥੇ ਦਿੱਤਾ ਹੈ, ਉੱਥੇ ਇੱਕ ਨੂੰ ਨੌ ਵਿੱਚੋਂ ਅੱਠ ਮਿਲੀਆਂ, ਦੂਜੇ ਨੂੰ ਨੌ ਚੋਂ ਸੱਤ ਮਿਲੀਆਂ, ਤੇ ਲੋਕਾਂ ਦਾ ਮੈਂਡੇਟ ਬੜਾ ਕਲੀਅਰ ਆ ਕਿ ਉਹ ਕਿਸ ਪਾਸੇ ਨੂੰ ਜਾਣਾ ਚਾਹੁੰਦੇ ਆ। ਜੇ ਕੈਂਡੀਡੇਟ ਹੋਰ ਇਸ ਦਿੱਖ ਵਾਲੇ ਹੁੰਦੇ ਤਾਂ ਸ਼ਾਇਦ ਪੰਜਾਬ ਹੋਰ ਤਰ੍ਹਾਂ ਦੀ ਤਸਵੀਰ ਪੇਸ਼ ਕਰਦਾ, ਅਸੈਂਬਲੀ ਵੀ ਹੰਗ ਨਾ ਦਿਸਦੀ। ਤੁਹਾਡਾ ਮਤਲਬ?
ਨਹੀਂ, ਜਦੋਂ ਅਸੀਂ ਫਤਵੇ ਦੀ ਗੱਲ ਕਰ ਰਹੇ ਹਾਂ ਫਿਰ ਉਹ ਇਹਨਾਂ ਸੀਟਾਂ ਤੇ ਵੀ ਤਾਂ ਲਾਗੂ ਹੁੰਦਾ ਹੈ ਨਾ।
ਹੂੰ।
ਇਹ ਸੀਟਾਂ ਤੇ ਫਤਵਾ ਬੜਾ ਕਲੀਅਰ ਹੈ। ਮੈਂ ਇਹ ਗੱਲ ਕਰ ਰਿਹਾ, ਜੇ ਬਾਕੀ ਥਾਂ ਤੇ ਫਤਵਾ ਹੈ ਨਹੀਂ ਕਿਤੇ ਪਾਰਟੀ ਨੂੰ ਵੀ, ਇੱਥੇ ਤਾਂ ਭਾਈ ਸਾਹਿਬ ਦੋ ਇੰਡੀਪੈਂਡੈਂਟ ਕੈਂਡੀਡੇਟ ਆ, ਉਹਨਾਂ ਨੂੰ ਫਤਵਾ ਹੈਗਾ। ਮੈਂ ਇਹ ਗੱਲ ਕਰ ਰਿਹਾ, ਇਹ ਫਤਵਾ ਮਤਲਬ ਇਹ ਨਹੀਂ ਕਿ ਪੰਜਾਬ ਦੇ ਲੋਕ ਕਨਫਿਊਜ਼ ਹੈ, ਇਹਦਾ ਮਤਲਬ ਇਹ ਪੰਜਾਬ ਦੇ ਲੋਕ ਠੀਕ
ਨਹੀਂ, ਪੰਜਾਬ ਦੇ ਲੋਕ ਗਰਮ ਗਰਮ ਖਿਆਲ ਨਾਲ ਜਾ ਰਹੇ ਆ ਜੀ ਪੰਜਾਬ ਦੇ ਲੋਕ, ਇਹਦਾ ਮਤਲਬ?
ਨਹੀਂ। ਮੈਂ ਮੈਂ ਕਲੀਨ ਪੋਲਿਟਿਕਸ ਦੀ ਗੱਲ ਕਰ ਰਿਹਾ, ਮੈਂ ਗਰਮ ਖਿਆਲ ਦੇ, ਹਾਂ ਮੈਂ ਇਹ ਮੈਂ ਗਰਮ ਖਿਆਲ ਲਫ਼ਜ਼ ਵਰਤਦਾ ਹੀ ਨਹੀਂ, ਮੇਰਾ ਲਫ਼ਜ਼ ਹੀ ਨਹੀਂ ਹੈ।
ਅੱਛਾ
ਮੈਂ ਇੱਕ clean politics, value based politics ਦੀ ਗੱਲ ਕਰ ਰਿਹਾ ਜੀ।
ਹੂੰ
ਉੱਥੇ ਕਿਸੇ ਨੇ ਗਰਮ ਖਿਆਲ ਦਾ ਨਾਰਾ ਨਹੀਂ ਲਾਇਆ, ਨਾ ਕੋਈ ਖਾਲਿਸਤਾਨ ਦਾ ਨਾਰਾ ਲੱਗਿਆ, ਨਾ ਕਿਸੇ ਹੋਰ ਸਿੱਖੀ ਵਾਲੀ ਗੱਲ ਕੀਤੀ ਹੈ। ਉਹਨਾਂ ਨੇ ਬੜੇ ਨਾਰਮਲ ਢੰਗ ਤਰੀਕੇ ਦੇ ਨਾਲ ਇਲੈਕਸ਼ਨ ਲੜੀ ਹੈ ਦੋਵਾਂ ਸੀਟਾਂ ਤੇ।
ਜੀ
ਹਾਂਜੀ, ਦੋਵਾਂ ਸੀਟਾਂ ਤੇ ਇਸ਼ੂ ਆਲਮੋਸਟ ਕਾਮਨ ਹੈਗੀ।
ਜੀ।
ਸੋ ਮੇਰੀ ਇੰਟਰਪ੍ਰੀਟੇਸ਼ਨ ਡਿਫਰੈਂਟ ਹੈ ਇੱਥੇ ਆ ਕੇ ਵੀ ਦੋ ਸੀਟਾਂ ਤੇ ਲੋਕਾਂ ਦਾ ਮੈਂਡੇਟ ਹੈਗਾ ਤੇ ਮੈਂ ਅੱਗੇ ਤੁਰਦਾ। ਜੇ ਜਿਹੜੀ ਗੱਲ ਮੈਂ ਪਹਿਲਾਂ ਕਹਿਣਾ ਹੁੰਦਾ ਕਿ ਜੇ ਅਕਾਲੀ ਦਲ ਦੇ ਕੰਟੈਕਸਟ ਦੇ ਵਿੱਚ ਜੇ ਤੁਸੀਂ ਸਾਰੀਆਂ ਸਿੱਖ ਜਥੇਬੰਦੀਆਂ ਇਕੱਠੀਆਂ ਕਰੋ ਤੇ ਦਿਆਨਤਦਾਰੀ ਨਾਲ ਇੱਕ ਸਾਫ਼ ਸੁਥਰੀ ਸਿੱਖ ਪਾਰਟੀ ਬਣਾਓ ਤੇ ਰਿਜ਼ਲਟ ਕੁਝ ਹੋਰ ਹੋਣਗੇ। ਇਹ ਦੋ ਸੀਟਾਂ ਦਰਸਾ ਰਹੀਆਂ, ਜਿਹੜਾ ਇਹ ਮੈਂਡੇਟ ਹੈ ਦੋ ਸੀਟਾਂ ਤੇ, ਇਹ ਬਹੁਤ ਕੁਝ ਕਹਿ ਰਿਹਾ। ਇਹਨੂੰ ਉਸ ਪਾਸੋਂ ਸਮਝਣ ਦੀ ਲੋੜ ਹੈ। ਚੰਗਾ ਕੀਤਾ ਵੀ ਆਪਾਂ ਇਹ ਇਸ਼ੂ ਲੈ ਲਿਆ ਕਿ ਬੱਤੀ ਸੀਟਾਂ ਆਪ ਕੋਲੇ ਤੇ ਸੈਂਤੀ ਕਾਂਗਰਸ ਕੋਲੇ ਤੇ ਨੌ ਅਕਾਲੀ ਦਲ ਦੇ ਕੋਲੇ। ਮੈਂ ਉਸ ਕੰਟੈਕਸਟ ਦੇ ਵਿੱਚ ਗੱਲ ਕਰ ਰਿਹਾ, ਮੇਰੇ ਕੰਟੈਕਸਟ ਬਾਹਰ ਨਹੀਂ ਹੈ। ਉੱਥੇ ਹੀ ਆਪਾਂ ਮੈਂਡੇਟ ਦੀ ਗੱਲ ਕੀਤੀ ਵੀ ਕਿਸੇ ਕੋਲ ਨਹੀਂ ਹੈ। ਮੇਰੀ ਕੰਟੈਂਸ਼ਨ ਸਿੰਪਲ ਹੈ ਵੀ ਦੋ ਸੀਟਾਂ ਤੇ ਲੋਕਾਂ ਦਾ ਮੈਂਡੇਟ ਹੈਗਾ, ਹਾਂਜੀ, ਸੋ ਪਿਕਚਰ ਕਲੀਅਰ ਹੈ ਕੁਝ ਗੱਲਾਂ ਚ ਆ ਕੇ।
ਜੀ। ਸਰਦਾਰ ਹਮੀਰ ਸਿੰਘ ਜੀ, ਕੀ ਮੰਨ ਲਈਏ ਕਿ ਲੋਕਾਂ ਨੇ ਬੜਾ ਕਲੀਅਰ ਫਤਵਾ ਦਿੱਤਾ, ਲੋਕ ਚਾਹ ਰਹੇ ਨੇ ਕਿ ਸਾਫ਼ ਸੁਥਰੀ ਰਾਜਨੀਤੀ ਆਵੇ, ਸਿੱਖ ਡੋਮੀਨੇਸ਼ਨ ਵਾਲੀ ਰਾਜਨੀਤੀ ਵਾਪਸ ਚਾਹੁੰਦੇ ਨੇ, ਉਹ ਅਕਾਲੀ ਦਲ ਦੀ ਜਗ੍ਹਾ ਕਿਸੇ ਹੋਰ ਨੂੰ ਚਾਹ ਰਹੇ ਨੇ, ਉਹ ਅਕਾਲੀ ਦਲ ਦੀ ਇਸ ਲੀਡਰਸ਼ਿਪ ਦੀ ਬਜਾਏ ਕਿਸੇ ਹੋਰ ਨੂੰ ਚਾਹ ਰਹੇ ਨੇ। ਜੇ ਇਹ ਫਤਵੇਬਾਜ਼ੀ 'ਚ ਜਾਣਾ ਹੋਵੇ ਤਾਂ ਜਿਹੜੀਆਂ ਸੀਟਾਂ ਸੈਂਤੀ, ਤੇਤੀ, ਤੇਈ ਆਈਆਂ, ਇਹਦੇ ਮੁਕਾਬਲੇ ਪੰਦਰਾਂ ਸੀਟਾਂ ਤੇ ਦੋ ਪਾਰਲੀਮਾਨੀ ਸੀਟਾਂ ਜ਼ਿਆਦਾ ਅਹਿਮ ਨੇ। ਪੰਜਾਬ ਦਾ ਰੁਖ ਇਹੀ ਹੈ, ਪੰਜਾਬ ਦਾ ਰੌਂ ਇਹੀ ਹੈ।
ਨਹੀਂ, ਮੈਨੂੰ ਲੱਗਦਾ ਪੰਜਾਬ ਦੀ ਤਲਾਸ਼ ਇਹ ਤੋਂ ਜ਼ਿਆਦਾ ਸੀਰੀਅਸ ਹੈ, ਇਹ ਤੋਂ ਜ਼ਿਆਦਾ ਲੰਮੀ ਹੈ। ਹਜੇ ਪੰਜਾਬ ਦੀ ਹੋਂਦ ਦੇ ਸਵਾਲ ਨੂੰ ਐਡਰੈਸ ਕਰਨ ਵਾਲਾ ਏਜੰਡਾ ਪ੍ਰੋਗਰਾਮ ਇੱਥੇ ਤੱਕ, ਇੱਥੇ ਹਿਊਮਨ ਰਾਈਟਸ ਦਾ ਏਜੰਡਾ ਆਇਆ ਬਹੁਤ ਵੱਡੇ ਰੂਪ ਦੇ ਵਿੱਚ ਗੱਲ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਕਿਸੇ ਖਾਲਿਸਤਾਨ ਦੀ, ਕੋਈ ਗੱਲ ਨਹੀਂ ਕੀਤੀ ਕਿਸੇ ਪੰਜਾਬ ਦੇ ਵੱਧ ਅਧਿਕਾਰਾਂ ਦੀ, ਫੈਡਰਲ ਸਟਰਕਚਰ ਦੀ, ਪੰਜਾਬ ਦੇ ਬਾਕੀ ਦੇ ਮੁੱਦੇ ਕੋਈ ਬਹੁਤ ਜ਼ਿਆਦਾ ਨਹੀਂ ਉੱਭਰੇ। ਕੇਵਲ ਇੱਕ ਉੱਭਰਿਆ, ਇੱਕ ਤਾਂ ਇਹ ਉੱਭਰਿਆ ਕਿ ਸ਼ਹੀਦ ਦਾ ਬੇਟਾ, ਉਹਨੇ ਆਹ ਗੱਲ ਕੀਤੀ, ਆਹ ਗੱਲ ਕੀਤੀ। ਦੂਜਾ ਡਿਬਰੂਗੜ੍ਹ ਮਤਲਬ ਬੰਦ ਹੋਣ ਦੇ ਕਾਰਨ ਇੱਕ ਬੜੇ ਪੈਮਾਨੇ ਤੇ ਜੇ ਆਇਆ ਕਿ ਬੰਦਾ ਛੁਡਾਉਣਾ ਹੈ ਆਪਾਂ, ਜੇ ਬਾਕੀ ਦੀਆਂ ਚੀਜ਼ਾਂ ਨੇ, ਤੇ ਉਹ ਗੱਲ ਹੈ। ਉਹ ਅਜੇ ਅਜੇ ਮੇਰਾ ਖਿਆਲ ਹੈ ਪੰਜਾਬ ਦੇ ਲੋਕ ਤਸੱਲੀ ਚ ਹੋਣਗੇ ਇਸੇ ਗੱਲ ਨਾਲ ਕੱਲੀ, ਜੇ ਬੰਦੇ ਸਾਰੇ ਵੀ ਖੜ ਜਾਂਦੇ ਤਾਂ ਮੈਨੂੰ ਇਹ ਤੇ ਡਾਊਟ ਲੱਗਦਾ ਕਿ ਇਸ ਲੈਵਲ ਦੀ ਕੋਈ ਗੱਲ ਆ ਜਾਵੇ। ਹਾਂ, ਜਦੋਂ ਆਪਾਂ ਅੱਜ ਦੇ ਇੰਨੇ ਕਰਦੇ ਆ ਕਿ ਦੋ ਤੇ ਇੰਨੇ ਬਣ ਗਏ ਪ੍ਰੋਪੋਰਸ਼ਨੇਟਲੀ, ਬਿਨਾਂ ਸ਼ੱਕ ਦੋ ਚੋਂ ਪੰਦਰਾਂ ਆਉਂਦੀਆਂ ਨੇ ਤੇ ਬਾਕੀ ਨੇ ਇੱਕ ਸੌ ਸਤਾਰਾਂ ਲੜੀਆਂ ਨੇ, ਉਹ ਚੋਂ ਤੇਤੀ ਪਰਸੈਂਟ ਆਉਂਦੀ ਹੈ ਸੈਂਤੀ ਵਾਲੇ ਨੂੰ ਵੀ, ਦੂਜੇ ਦੀ ਤੇਤੀ ਤੋਂ ਵੀ ਘੱਟ ਹੈ ਜਿਹੜਾ ਤੇਤੀ ਜਿਹਨੂੰ ਤੇਤੀ ਆਉਂਦੀਆਂ ਨੇ, ਉਹ ਤਾਂ ਦਿਖਾਈ ਦੇ ਰਿਹਾ। ਉਹ ਇੱਕ ਅਲੱਗ ਕੰਪੈਰੀਜ਼ਨ, ਉਹ ਦੋ ਪਾਰਟਿਕੂਲਰ ਸੀਟਾਂ ਕੀ ਬਾਕੀ ਸੀਟਾਂ ਦੀ ਨੇਚਰ ਇਹੀ ਹੈ ਪੰਜਾਬ ਦੇ ਓਵਰਆਲ ਜੇਕਰ ਦੇਖਿਆ ਜਾਏਗਾ, ਸਾਰੇ ਕਿਤੇ ਇਹੀ ਪੈਟਰਨ ਨਾਲ ਵੋਟ ਪਾਊਗੀ ਫਿਰ ਜੇਕਰ ਸਾਰੇ ਕਿਤੇ ਵੀ ਖੜੇ ਹੋਣਗੇ ਬੰਦੇ। ਪੰਜਾਬ ਦੀ ਨੇਚਰ ਸੀਟ ਵਾਈਜ਼ ਵੀ ਡਿਫਰੈਂਟ ਹੈ ਤੇ ਬਾਕੀ ਵੀ। ਇਹ ਗੱਲ ਠੀਕ ਹੈ ਕਿ ਜੇ ਸਾਰੀਆਂ ਜਥੇਬੰਦੀਆਂ ਓਵਰਆਲ ਪੰਥਕ ਏਜੰਡਾ ਜਿਹੜਾ ਇੱਕ ਬੜੇ ਲੰਮੇ ਸਮੇਂ ਤੋਂ ਲਟਕੇ ਪਏ ਨੇ ਇਸ਼ੂ ਪੰਜਾਬ ਦੇ ਵੱਡੇ ਤੋਂ ਵੱਡੇ, ਪੰਜਾਬ ਦਾ ਫਿਊਚਰ ਦਾ ਇੱਕ ਕੋਈ ਨਕਸ਼ਾ ਨਹੀਂ, ਉਸ ਲੈਵਲ ਤੇ ਆਉਣ ਤਾਂ ਮੈਜੋਰਿਟੀ ਆ ਸਕਦੀ ਹੈ। ਮੈਜੋਰਿਟੀ ਆਉਣਾ ਇੱਕ ਅਲੱਗ ਗੱਲ ਹੈ, ਇਹ ਨਹੀਂ ਕਿ ਨਹੀਂ ਆ ਸਕਦੀ। ਜਦੋਂ ਪੰਜਾਬ ਪਚਾਸੀ ਚ ਵੀ ਆਇਆ ਸੀ, ਤਿਹੱਤਰ ਸੀਟਾਂ ਦੀ ਮੈਂ ਗੱਲ ਕਰਦਾ, ਉਦੋਂ ਵੀ ਚੌਂਤੀ ਸੀਟਾਂ ਦੇ ਕਰੀਬ ਕਿੰਨੀਆਂ ਸੀਟਾਂ ਕਾਂਗਰਸ ਨੂੰ ਆਈਆਂ ਸੀ ਉਸ ਸਮੇਂ ਵੀ, ਜਦੋਂ ਬਿਲਕੁਲ ਇੱਕ ਬਾਈਨਰੀ ਉਸ ਲੈਵਲ ਦੇ ਉੱਤੇ ਪਚਾਸੀ ਦੇ ਵਿੱਚ ਇੱਕ ਮੂਵਮੈਂਟ ਉਸ ਪੱਧਰ ਦੀ ਸੀਗੀ। ਔਰ ਇਸੇ ਤਰੀਕੇ ਦੇ ਨਾਲ ਈਵਨ ਜਦੋਂ ਨੜਿੰਨਵੇਂ ਵੀ ਸੀਗਾ ਉਦੋਂ ਵੀ ਦੋ ਕਾਂਗਰਸ ਲੈ ਗਈ ਸੀ। ਜਦੋਂ ਨੜਿੰਨਵੇਂ ਦੇ ਵਿੱਚ ਇੱਕ ਮਾਹੌਲ ਸੀ ਬੇਹੱਦ ਐਡਾ ਵੱਡਾ ਮੂਵਮੈਂਟ ਸੀ ਪਿੱਛੇ, ਬਾਕੀ ਦੀਆਂ ਚੀਜ਼ਾਂ ਸੀਗੀਆਂ, ਉਹ ਸਾਰਾ ਇੱਕ ਮਾਹੌਲ ਹੁਣ ਹੋਰ ਤਰੀਕੇ ਦਾ ਇੱਕ ਵਿਚਰਦਾ। ਮੈਨੂੰ ਲੱਗਦਾ ਅਜੇ ਮੈਨੂੰ ਇਹ ਮੈਂਡੇਟ ਇਸ ਤਰੀਕੇ ਦਾ ਲੱਗਦਾ ਹੈ, ਅਜੇ ਸਾਰਿਆਂ ਲਈ ਹੀ ਇੱਕ ਮੈਸੇਜ ਹੈ, ਉਹ ਦੋ ਸੀਟਾਂ ਤੇ ਵੀ ਇੱਕ ਮੈਸੇਜ ਹੈ। ਹਜੇ ਹਜੇ ਉਹ ਮੈਸੇਜ ਅਧੂਰਾ ਇਸ ਢੰਗ ਦੇ ਨਾਲ ਹੈ ਕਿ ਅਗਲਾ ਪ੍ਰੋਗਰਾਮ ਕੀ ਹੋਏਗਾ, ਕਿਉਂ ਜੀ ਰਾਜਨੀਤੀ ਕਲੈਰਿਟੀ ਚ ਆਊਗੀ ਜਾਂ ਨਹੀਂ ਆਏਗੀ। ਬਾਕੀ ਲਈ ਤਾਂ ਸਟੇਬਲ ਪਾਰਟੀਆਂ ਲਈ ਐਸਟੈਬਲਿਸ਼ ਲਈ ਪਹਿਲਾਂ ਤੋਂ ਹੈਗਾ ਹੀ ਹੈ ਕਿ ਪਾਰਟੀਆਂ ਦੇ ਤਰੀਕੇ ਨਾਲ ਉਸ ਲੈਵਲ ਦੀਆਂ ਗੱਲਾਂ ਚੱਲ ਰਹੀਆਂ ਨੇ। ਔਰ ਈਵਨ ਮੈਸੇਜ ਤੁਸੀਂ ਸੰਗਰੂਰ ਵੀ ਦੇਖ ਲਓ, ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਈਆਂ ਨੇ ਚੰਗੀਆਂ, ਖਹਿਰਾ ਕੇਵਲ ਦੋ ਕੁ ਹਜ਼ਾਰ ਅੱਗੇ ਪਿੱਛੇ ਹੈ, ਸਿਮਰਨਜੀਤ ਮਾਨ ਤੋਂ ਅੱਗੇ ਹੈ, ਪਰ ਜਿੱਤੇ ਉਹ ਕਿਤੇ ਨਹੀਂ ਹੈ। ਨੰਬਰ ਇੱਕ ਅਸੈਂਬਲੀ ਵਾਈਜ਼ ਵੋਟਾਂ ਤਾਂ ਕਾਫੀ ਹੱਦ ਤੱਕ ਪਈਆਂ ਨੇ ਉਹਦੇ ਲੈਵਲ ਤੇ, ਉੱਥੇ ਵੀ ਇੱਕ ਲੈਵਲ ਦੀਆਂ ਵੋਟਾਂ ਪਾਈਆਂ ਨੇ ਉਸ ਪੱਧਰ ਦੇ ਉੱਤੇ ਜਾ ਕੇ। ਪਰ ਜਿਹੜੇ ਦੂਸਰੇ ਜਿਹੜੇ ਖੜੇ ਨੇ, ਜਿਵੇਂ ਈਵਨ ਲੁਧਿਆਣੇ ਦੇ ਵਿੱਚ ਆਈ ਗੱਲ ਹੈ, ਲੁਧਿਆਣੇ ਦੇ ਵਿੱਚ ਵੀ ਤਾਂ ਛੰਦੜਾ ਉਹਨਾਂ ਦਾ ਬੇਟਾ ਵੀ ਖੜਾ ਸੀਗਾ, ਕਮਲਜੀਤ ਬਰਾੜ ਵੀ ਉਦੋਂ ਬਿਨਾਂ ਬਾਕੀ ਦੇ ਖੜੇ ਸੀ। ਉਹ ਉਹ ਜਿਹੜੀ ਸੀਟ ਤੇ ਠੀਕ ਹੈ, ਕੁਝ ਵੋਟ ਉਹਨਾਂ ਨੂੰ ਵੀ ਪਈਆਂ ਨੇ ਵੋਟਾਂ, ਕਿਸੇ ਨੂੰ ਬਿਆਲੀ ਤਰਤਾਲੀ ਹਜ਼ਾਰ ਪੈ ਗਈ, ਕਿਸੇ ਨੂੰ ਪੰਦਰਾਂ ਅਠਾਰਾਂ ਹਜ਼ਾਰ ਪੈ ਗਈ, ਪਰ ਉਹ ਉਸ ਰੇਸ਼ੋ 'ਚ ਨਹੀਂ ਮੰਨੀ ਜਾਏਗੀ ਨਾ ਕਿ ਤੁਸੀਂ ਉਧਰ ਵੀ ਇੱਕ ਕਲੇਮ ਕਰ ਰਹੇ ਹੋ, ਉਹਨੂੰ ਵੀ ਉਠਾ ਰਹੇ ਹੋ ਉਸ ਸਾਰੇ ਮੁੱਦੇ ਨੂੰ। ਔਰ ਕਿਤੇ ਪਾਰਟਿਕੂਲਰ ਮੁੱਦੇ ਦੇ ਤੌਰ ਤੇ ਲੋਕਾਂ 'ਚ ਜਿਸ ਢੰਗ ਦੇ ਨਾਲ ਬਣ ਜਾਂਦੀ ਹੈ ਇੱਕ ਵੇਵ ਜਿਹੜੀ ਹੈ, ਲਹਿਰ ਜਾਂ ਅੰਡਰ ਕਰੰਟ, ਉਹ ਅੰਡਰ ਕਰੰਟ ਵਾਲੀ ਗੱਲ ਹੁੰਦੀ ਹੈ, ਮੇਰੇ ਖਿਆਲ ਹੈ ਉਹ ਉਸ ਸਮੇਂ ਦੀ ਗੱਲ, ਸਮੇਂ ਤੋਂ ਬਾਅਦ ਹੁਣ ਕੀ ਕਰਨਾ ਅਗਲਾ ਮੈਸੇਜ, ਤੇ ਅਗਲਾ ਮੈਸੇਜ ਇਹ ਤੋਂ ਬਾਅਦ ਪਤਾ ਲੱਗੂਗਾ।
ਜੀ
ਮੈਨੂੰ ਅਜੇ ਖਲਾ ਦੀ ਸਿਚੁਏਸ਼ਨ ਜ਼ਿਆਦਾ ਨਜ਼ਰ ਆ ਰਹੀ।
ਸਰ ਜਗਤਾਰ ਸਿੰਘ ਜੀ, ਆਖਰੀ ਇੱਥੇ ਮੈਂ ਟਿੱਪਣੀ ਤੁਹਾਡੇ ਕੋਲੋਂ ਲੈਣੀ ਹੈ ਕਿ ਕੀ ਉਹ ਲੋਕ ਜਿਹੜੇ ਖੁਦਪ੍ਰਸਤੀ, ਜਿਹੜੇ ਲੋਕ ਈਗੋ, ਹਉਮੈ, ਹੰਕਾਰ ਛੱਡ ਕੇ ਆਪਣੇ ਆਪ ਨੂੰ ਮਾਰ ਕੇ ਇੱਕ ਵੱਡੇ ਕਾਜ ਲਈ ਸਮਰਪਿਤ ਹੋਣਾ ਚਾਹੁੰਦੇ ਹੋਣ, ਤੇ ਇਦਾਂ ਦੇ ਕੁਝ ਲੋਕਾਂ ਦਾ ਗਰੁੱਪ ਜਿਹੜਾ ਏਜੰਡੇ ਨਾਲ ਆਵੇ, ਵੱਖ-ਵੱਖ ਕਮਿਊਨਿਟੀਜ਼ ਦੇ ਏਜੰਡੇ ਨੂੰ ਧਿਆਨ 'ਚ ਲੈ ਕੇ, ਇਸ ਸਟੇਟ ਦੇ ਹਿੱਤਾਂ ਨੂੰ ਧਿਆਨ 'ਚ, ਵੱਡੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਲੜਨਾ ਚਾਹੁੰਦਾ ਹੋਵੇ ਜਾਂ ਲੋਕਾਂ ਦਾ ਭਰੋਸਾ ਜਿੱਤ ਸਕੇ, ਤੁਹਾਨੂੰ ਲੱਗਦਾ ਕਿ ਇਹ ਵੈਕਿਊਮ ਪੂਰਿਆ ਜਾ ਸਕਦਾ? ਸਤਾਈ ਤੋਂ ਪਹਿਲਾਂ ਇਹ ਸੰਭਾਵਨਾਵਾਂ ਮੌਜੂਦ ਨੇ ਇੱਕ ਨਵੀਂ ਤਰ੍ਹਾਂ ਦੀ ਧਾਰਾ ਦੀਆਂ? ਇਹ ਪੁਆਇੰਟ ਪਰਸੈਂਟ ਆਪਾਂ ਮੰਨ ਸਕਦੇ ਹਾਂ ਜੇ ਅਸੀਂ ਖਡੂਰ ਸਾਹਿਬ, ਫਰੀਦਕੋਟ ਨੂੰ ਇੱਕ ਉਦਾਹਰਨ ਵਜੋਂ ਲੈ ਕੇ ਚੱਲੀਏ ਕਿ ਲੋਕ ਨਾਲ ਤੁਰਨ ਨੂੰ ਤਿਆਰ ਹੋਣਗੇ, ਸਾਥ ਦੇਣ ਨੂੰ ਤਿਆਰ ਹੋਣਗੇ, ਕਿਉਂਕਿ ਹੁਣ ਤੱਕ ਦੀ ਜਿਹੜੀ ਉਹਨਾਂ ਦੀ ਨਿਰਾਸ਼ਾ ਹੈ ਇਹਨਾਂ ਇਲੈਕਸ਼ਨਾਂ ਦੇ ਵਿੱਚ ਨਜ਼ਰ ਆ ਗਈ ਆ ਕਿ ਕਿਸੇ ਨਾਲ ਹੈ ਨਹੀਂ ਉਹ।
ਨਹੀਂ, ਮੈਂ ਪਹਿਲਾਂ ਤਾਂ ਕਲੀਅਰ ਕਰਦਾ ਕਿ ਮੈਂ ਮੇਰੀ ਕੰਟੈਂਸ਼ਨ ਕੀ ਸੀ। ਮੈਨੂੰ ਲੱਗਦਾ ਥੋੜੀ ਜਿਹੀ ਗੱਲ ਮਿਸਅੰਡਰਸਟੂਡ ਹੋ ਗਈ।
ਜੀ
ਆਪਾਂ ਗੱਲ ਕਰ ਰਹੇ ਸੀ ਵੀ ਕਿਹਨੂੰ ਕਿੰਨੀਆਂ ਸੀਟਾਂ ਮਿਲੀਆਂ, ਤੇ ਮੈਂ ਕਿਹਾ ਸੀ ਪ੍ਰੋਪੋਰਸ਼ਨੇਟਲੀ। ਤੁਸੀਂ ਪਾਰਟੀਆਂ ਦੀ ਗੱਲ ਕਰ ਰਹੇ ਸੀ, ਮੈਂ ਕਿਹਾ ਦੋ ਕੈਂਡੀਡੇਟ ਇੰਡੀਪੈਂਡੈਂਟ ਵੀ ਹੈਗੇ ਹੈ, ਉਹਨਾਂ ਨੂੰ ਪ੍ਰੋਪੋਰਸ਼ਨਲਿਟੀ ਦੀ ਦੇਖ ਲਓ ਵੀ ਕਿੰਨੀਆਂ ਸੀਟਾਂ 'ਚ ਉਹਨਾਂ ਨੂੰ ਅਸੈਂਬਲੀ ਸੀਟਾਂ ਜਿੱਤੀਆਂ ਉਹਨਾਂ ਨੇ। ਮੈਂ ਵੋਟ ਪਰਸੈਂਟੇਜ ਦੀ ਗੱਲ ਨਹੀਂ ਕਰ ਰਿਹਾ, ਨਾ ਮੈਂ ਗੱਲ ਕਰ ਰਿਹਾ ਕਿ ਭਗਵੰਤ ਮਾਨ ਨੂੰ ਕਿੰਨੀ ਪਰਸੈਂਟ ਕਿੰਨੀਆਂ ਜ਼ਿਆਦਾ ਪਈਆਂ ਜਾਂ ਸੁਖਪਾਲ ਸਿੰਘ ਖਹਿਰਾ ਨੂੰ ਪਈਆਂ, ਉਹਦਾ ਕੰਪੈਰੀਜ਼ਨ ਹੀ ਨਹੀਂ ਹੈ ਜੀ। ਇਹ ਸਿੰਪਲ ਜਿਹੀ ਕੰਟੈਂਸ਼ਨ ਸੀ, ਮੈਂ ਪਰਸੈਂਟੇਜ ਵਾਈਜ਼ ਪ੍ਰੋਪੋਰਸ਼ਨੇਟ ਗੱਲ ਕਰ ਰਿਹਾ। ਜਿਹੜੀ ਗੱਲ ਹੈਗੀ ਹੈ ਬਈ ਏਜੰਡਾ ਜੀ, ਏਜੰਡਾ ਤਾਂ ਅਕਾਲੀ ਦਲ ਦਾ ਸੀਗਾ, ਮੈਨੀਫੈਸਟੋ ਵਧੀਆ ਏਜੰਡਾ ਸੀਗਾ ਜੀ। ਇਹ ਜ਼ਰੂਰੀ ਨਹੀਂ ਕਿ ਜੋ ਅਸੀਂ ਚਾਹੁੰਦੇ ਹਾਂ ਉਹ ਏਜੰਡਾ ਹੋਵੇ, ਏਜੰਡਾ ਤਾਂ ਉਹਨਾਂ ਦਾ ਸੀ। ਨੈਸ਼ਨਲ ਲੈਵਲ ਤੇ ਏਜੰਡਾ ਦੋਵਾਂ ਪਾਰਟੀਆਂ ਦਾ ਸੀਗਾ, ਬੀਜੇਪੀ ਗਰੁੱਪ ਦਾ ਵੀ ਸੀ, ਇੰਡੀਆ ਬਲਾਕ ਦਾ ਵੀ ਸੀ। ਪੰਜਾਬ ਵਿੱਚ ਤਾਂ ਉਹ ਏਜੰਡੇ ਚੱਲੇ ਨਹੀਂ ਗਏ।
ਹੂੰ
ਪੰਜਾਬ ਤਾਂ ਡਿਫਰੈਂਟ ਸਟੇਟ ਹੈਗੀ ਹੈ, ਏਜੰਡੇ ਤੇ ਕੋਈ ਕਮੀ ਨਹੀਂ ਕਿਸੇ ਦੀ ਵੀ।
ਸੋ ਏਜੰਡੇ ਸੀਗੇ। ਅਕਾਲੀ ਦਲ ਦਾ ਫਾਈਨ ਏਜੰਡਾ, ਮੈਨੀਫੈਸਟੋ ਚੁੱਕੋ, ਵਧੀਆ ਏਜੰਡਾ ਹੈਗਾ। ਲੇਕਿਨ ਮੇਰੀ ਕੰਟੈਂਸ਼ਨ, ਮੈਂ ਸਿਰਫ ਪ੍ਰਪੋਰਸ਼ਨੇਟ ਗੱਲ ਕੀਤੀ ਸੀ, ਮੈਂ ਬਾਕੀ ਗੱਲ ਨਹੀਂ ਸੀ ਕੀਤੀ।
ਜੀ, ਮੈਂ ਇਹਦੇ 'ਚ ਹੁਣ ਅਗਲਾ ਸਵਾਲ ਤੁਹਾਡੇ ਕੋਲ ਆਵਾਂ। ਅਕਾਲੀ ਦਲ ਜਿਹਨੇ ਅਸੈਂਬਲੀ
ਇਹਦੇ ਇਹਦੇ ਤੇ ਇੱਕ ਗੱਲ ਮੈਂ ਥੋੜੀ ਇੰਟਰਵੈਂਸ਼ਨ ਕਰਨੀ
ਹਾਂ
ਹਾਂਜੀ
ਮੈਨੂੰ ਇਹ ਲੱਗਿਆ ਕਿ ਨਾ ਤਾਂ ਕਾਂਗਰਸ ਦਾ ਏਜੰਡਾ ਕਿਸੇ ਕਾਂਗਰਸ ਕੈਂਡੀਡੇਟ ਦੇ ਮੂੰਹੋਂ ਮੈਂ ਸੁਣਿਆ ਪੰਜਾਬ ਦੇ ਵਿੱਚ ਵੀ ਉਹ ਬੋਲ ਰਿਹਾ, ਨਾ ਅਕਾਲੀ ਦਲ ਦਾ ਮੈਨੀਫੈਸਟੋ ਕਿਸੇ ਅਕਾਲੀ ਦਲ ਦੇ ਕੈਂਡੀਡੇਟ ਦੇ ਮੂੰਹੋਂ ਮੈਂ ਸੁਣਿਆ ਵੀ ਸਾਡਾ ਆਹ ਏਜੰਡਾ ਹੈ, ਕਿਉਂਕਿ ਉਹ ਪਏ ਰਹੇ।
ਨਹੀਂ ਹੈਗਾ ਸੀ ਨਾ, ਹਰ ਐਗਜ਼ਿਸਟ ਕਰਦਾ, ਐਗਜ਼ਿਸਟ ਕਰਦਾ।
ਹਾਂਜੀ, ਨਹੀਂ ਉਹ ਕਾਗਜ਼ਾਂ 'ਚ ਐਗਜ਼ਿਸਟ ਕਰਦਾ, ਕੰਪੇਨ ਦਾ ਹਿੱਸਾ ਨਹੀਂ ਹੈ। ਜੇ ਸ਼ਾਇਦ ਕੰਪੇਨ ਦਾ ਹਿੱਸਾ ਬਣਿਆ ਹੁੰਦਾ ਥੋੜਾ ਬਹੁਤ ਫਰਕ ਜ਼ਰੂਰ ਮੈਨੂੰ ਲੱਗਦਾ ਨਜ਼ਰ ਆਉਣਾ ਸੀ ਕਿਤੇ। ਕੰਪੇਨ ਦਾ ਹਿੱਸਾ ਮੈਂ ਨਹੀਂ ਦੇਖਿਆ, ਸਾਰੀ ਕੰਪੇਨ ਲੰਘ ਗਈ ਹੈ ਤੇ ਜੇ ਉਹਨਾਂ ਨੂੰ ਪੁੱਛੋ ਤੇ ਉਹ ਵੀ ਨਹੀਂ ਕੋਈ ਜਵਾਬ ਦੇ ਸਕਦੇ ਰਹੇ ਇਹੋ ਜਿਹੀ ਗੱਲ।
ਇਹ 'ਚ ਕੋਈ ਦੋ ਰਾਵਾਂ ਨਹੀਂ। ਹਰਚਰਨ ਬੈਂਸ ਉਹਨਾਂ ਦੇ ਇੱਕ ਥਿੰਕ ਟੈਂਕ ਵਜੋਂ ਜਾਣੇ ਜਾਂਦੇ ਆ। ਉਹਨਾਂ ਨੇ ਬਹੁਤ ਸਾਰੇ ਇੰਟੈਲੈਕਚੁਅਲਸ ਨਾਲ ਵੀ ਉਹਨਾਂ ਦਿਨਾਂ 'ਚ ਰਾਬਤਾ ਕੀਤਾ ਤੇ ਉਹ ਇੱਕ ਬੜਾ ਚੰਗਾ ਦਸਤਾਵੇਜ਼ ਬਣਿਆ। ਪਰ ਸ਼ਾਇਦ ਪ੍ਰਧਾਨ ਸਾਹਿਬ ਦਾ ਜਿਹੜਾ ਮੁਹਾਵਰਾ ਹੈ, ਉਹਨਾਂ ਦਾ ਬੋਲਣ ਦਾ ਤਰੀਕਾ ਹੈ, ਉਹਨੂੰ ਵੀ ਉਹ ਰੂਪਮਾਨ ਨਹੀਂ ਕਰ ਸਕੇ, ਜਾਂ ਕੋਈ ਉਹਨਾਂ ਦਾ ਇੱਕ ਗਰੁੱਪ ਹੁੰਦਾ ਜਿਹੜਾ ਹਰ ਦਿਨ ਪ੍ਰੈਸ ਕਾਨਫਰੰਸਸ ਕਰਕੇ ਇਹਨਾਂ ਮੁੱਦਿਆਂ ਨੂੰ ਉਭਾਰ ਸਕਦਾ। ਵੀਹ ਕੁ ਦਿਨ ਇਹ ਲਗਾਤਾਰ ਇੱਕ ਇੱਕ ਮੁੱਦੇ ਤੇ ਖੁੱਲ੍ਹ ਕੇ ਗੱਲ ਹੁੰਦੀ ਤੇ ਉਹ ਬਹਿਸ ਵਿੱਚ ਲਿਆਂਦਾ ਜਾਂਦਾ, ਸ਼ਾਇਦ ਗੱਲ ਵੱਡੀ ਸੀ।